ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਆਪਾਂ ਤੁਹਾਡੇ ਨਾਲ ਇੱਕ ਕਹਾਣੀ ਸ਼ੇਅਰ ਕਰਨ ਲੱਗੇ ਹਾਂ। ਦਿੱਲੀ ਦੇ ਵਿੱਚ ਇੱਕ ਕਰੋਲ ਬਾਗ ਆ, ਉਹਦੇ ਨੇੜੇ ਇੱਕ ਨਹਿਰੂ ਪਾਰਕ ਆ, ਉੱਥੋਂ ਦੀ ਇਹ ਕਹਾਣੀ ਆ, ਸੱਚੀ ਕਹਾਣੀ। ਕਹਿੰਦੇ ਬਹੁਤ ਟਾਈਮ ਪਹਿਲਾਂ ਨਾ ਉੱਥੇ ਇੱਕ ਪਰਿਵਾਰ ਰਹਿੰਦਾ ਸੀ ਤੇ ਪਰਿਵਾਰ ਦੇ ਮੁਖੀ ਨੇ ਆਪਦੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਪੂਰਾ ਤੇ ਬਾਹਰ ਭੇਜਤਾ। ਇੱਕ ਉਹਦਾ ਲੜਕੀ ਤੇ ਲੜਕਾ ਸੀ ਦੋਨੇ। ਮੁੰਡੇ ਨੂੰ, ਲੜਕੇ ਨੂੰ ਆਪਣੇ ਨੂੰ ਉਹਨੂੰ ਅਮਰੀਕਾ ਭੇਜਤਾ ਤੇ ਲੜਕੀ ਨੂੰ ਦੁਬਈ ਭੇਜਤਾ। ਕੁਛ ਟਾਈਮ ਨਿਕਲ ਗਿਆ, ਚੰਗਾ ਚੱਲਦਾ ਰਿਹਾ, ਪਰ ਉਹਦੇ ਘਰ ਵਾਲੀ ਜਿਹੜੀ ਸੀ, ਜਿਹੜਾ ਬਜ਼ੁਰਗ ਸੀ, ਉਹ ਇੱਥੇ ਹੀ ਮਰ ਗਈ ਸੀ। ਤੇ ਬਾਅਦ ਵਿੱਚ ਉਹਦੇ ਬੱਚੇ ਜਿਹੜੇ ਸੀ ਉਹ ਬਾਹਰ ਪੱਕੇ ਹੋ ਗਏ, ਸੈੱਟ ਹੋ ਗਏ। ਪਰ ਟਾਈਮ ਬਹੁਤ ਹੋ ਗਿਆ ਸੀ ਤੇ ਬਜ਼ੁਰਗ ਇੱਥੇ ਰਹਿੰਦਾ ਸੀ ਜਦੋਂ, ਤੇ ਉਹਦੀ ਇੱਕ ਦਿਨ ਮੌਤ ਹੋ ਗਈ। ਮੌਤ ਹੋ ਗਈ ਤੇ ਉਹ ਅੰਦਰ ਹੀ ਪਿਆ ਬੈੱਡ ਦੇ ਉੱਪਰ ਰਹਿ ਗਿਆ। ਜਿਹੜੇ ਆਸੇ-ਪਾਸੇ ਦੇ ਲੋਕ ਸੀ, ਜਿਹੜੇ ਉਹਨੂੰ ਮਿਲਦੇ ਹੁੰਦੇ ਸੀ, ਕਿਤੇ ਦੇਖਦੇ ਹੁੰਦੇ ਸੀ, ਉਹਨਾਂ ਨੇ ਕਈ ਦਿਨ ਦੇਖਿਆ ਨਹੀਂ। ਬਾਅਦ ਵਿੱਚ ਉੱਥੇ ਉਹਦੇ ਮਕਾਨ ਦੇ ਵਿੱਚੋਂ ਬਦਬੂ ਮਾਰਨ ਲੱਗ ਗਈ। ਜਦੋਂ ਬਦਬੂ ਆਉਣ ਲੱਗ ਗਈ ਤੇ ਲੋਕਾਂ ਨੇ, ਆਸ-ਪਾਸ ਦੇ ਗੁਆਂਢੀਆਂ ਨੇ ਪ੍ਰਸ਼ਾਸਨ ਨੂੰ ਸੱਦਿਆ ਤੇ ਕਮਰਾ ਖੋਲ੍ਹਿਆ। ਜਦੋਂ ਕਮਰਾ ਖੋਲ੍ਹਿਆ, ਕੀ ਦੇਖਦੇ ਆ, ਉਹ ਬਜ਼ੁਰਗ ਆ ਜਿਹੜਾ ਬੈੱਡ ਦੇ ਉੱਪਰ ਮਰਿਆ ਪਿਆ ਹੁੰਦਾ ਤੇ ਉਹਦਾ ਜਿਹੜਾ ਮਾਸ ਹੁੰਦਾ, ਸਰੀਰ, ਉਹ ਚੂਹਿਆਂ ਨੇ ਨੋਚਿਆ ਹੁੰਦਾ, ਬੁਰਕੀਆਂ ਕੱਢੀਆਂ ਹੁੰਦੀਆਂ, ਯਾਨੀ ਕਿ ਹਾਲਤ ਜਿਹੜੀ ਆ ਲਾਸ਼ ਦੀ ਇੰਨੀ ਮਾੜੀ ਹੁੰਦੀ ਆ। ਪਰ ਜਿਹੜੇ ਉਹ ਬੈੱਡ ਦੇ ਉੱਪਰ ਪਿਆ ਹੁੰਦਾ, ਆਪਾਂ ਆਮ ਹੀ ਦੇਖਦੇ ਆਂ, ਇੱਕ ਬੈੱਡ ਹੁੰਦਾ ਵੱਡਾ, ਉਹਦੇ ਆਸੇ-ਪਾਸੇ ਨਾ ਦੋ ਛੋਟੇ-ਛੋਟੇ ਬੈਂਚ ਹੁੰਦੇ ਆ ਸਾਈਡਾਂ ਤੇ ਰੱਖਣ ਨੂੰ। ਉਹਦੇ ਉੱਪਰ ਇੱਕ ਡਾਇਰੀ ਪਈ ਸੀ। ਡਾਇਰੀ ਦੇ ਵਿੱਚ ਬੜਾ ਅਜੀਬ ਜਿਹੀਆਂ ਗੱਲਾਂ, ਆਪਦੀ ਜ਼ਿੰਦਗੀ ਦੇ ਬਾਰੇ ਬੜਾ ਕੁਝ ਲਿਖਿਆ ਸੀ ਤੇ ਉਹਦੇ ਵਿੱਚ ਡਾਇਰੀ ਦੇ ਨੰਬਰ ਵੀ ਲਿਖੇ ਹੋਏ ਸੀ, ਜਿਹੜਾ ਉਹਦੇ ਇੱਕ ਲੜਕੇ ਦਾ ਤੇ ਲੜਕੀ ਦਾ ਸੀ। ਲੜਕਾ ਉਹਦਾ ਅਮਰੀਕਾ ਸੀ ਤੇ ਪ੍ਰਸ਼ਾਸਨ ਨੇ ਉਹਨੂੰ ਫੋਨ ਕੀਤਾ, ਉਹਦੇ ਲੜਕੇ ਨੂੰ, ਤੇ ਲੜਕੇ ਨੇ ਅੱਗੋਂ ਜਿਹੜਾ ਜਵਾਬ ਦਿੱਤਾ, ਉਹ ਬਹੁਤ ਹੀ ਸੁਣਿਆ ਨਹੀਂ ਜਾਣਾ। ਲੜਕਾ ਕੀ ਕਹਿੰਦਾ ਕਿ ਮੈਂ ਹੁਣ ਇਹਦੇ ਮਰਨ ਤੇ ਅਮਰੀਕਾ ਚੋਂ ਬਿਜ਼ਨਸ ਆਪਦਾ ਕੰਮ ਛੱਡ ਕੇ ਇੱਥੇ ਆਵਾਂ? ਹੁਣ ਮਰ ਤਾਂ ਗਿਆ ਹੀ ਹੈ ਤੇ ਤੁਸੀਂ ਇਹਨੂੰ ਜਲਾ ਵੀ ਦਿਓ।
ਫੇਰ ਲੜਕੀ ਨੂੰ ਫੋਨ ਕੀਤਾ ਦੁਬਈ ਦੇ ਵਿੱਚ। ਦੁਬਈ ਦੇ ਵਿੱਚ ਜਿਹੜੀ ਉਹ ਲੜਕੀ ਸੀ, ਉਹ ਬੜੇ ਹੀ ਬਿਜ਼ਨਸਮੈਨ ਦੇ ਨਾਲ ਉਹਦਾ ਵਿਆਹ ਹੋਇਆ ਸੀ, ਬਹੁਤ ਹੀ ਤਗੜੇ ਘਰਾਣੇ ਦੇ ਨਾਲ। ਪਰ ਜਦੋਂ ਉਹਨੂੰ ਲੜਕੀ ਨੂੰ ਫੋਨ ਕੀਤਾ ਤੇ ਲੜਕੀ ਦਾ ਅੱਗੋਂ ਜਵਾਬ ਇਹ ਆਇਆ ਕਿ ਮੇਰੇ ਦੋ ਬੱਚੇ ਆ, ਮੈਂ ਆਪਣੀ ਲਾਈਫ ਦੇ ਵਿੱਚ ਜਮਾਂ ਸੈੱਟ ਆ, ਮੈਂ ਹੁਣ ਕੀ ਲੈਣਾ, ਮਰ ਗਿਆ ਏ, ਤੁਸੀਂ ਦੇਖ ਲਓ ਇਹਦਾ ਜੋ ਕਰਨਾ। ਦੋਸਤੋ, ਗੱਲ ਇਹ ਹੈ, ਮੇਰਾ ਕਹਾਣੀ ਸੁਣਾਉਣ ਦਾ ਮਤਲਬ ਇਹ ਸੀ ਕਿ ਲੋਕ ਕਹਿੰਦੇ ਆ ਕਿ ਆਪਸ ਵਿੱਚ ਜਿਹੜੇ ਰਿਸ਼ਤੇ ਹੁੰਦੇ ਆ ਭੈਣਾਂ ਭਰਾਵਾਂ ਦੇ, ਚਾਚੇ ਤਾਇਆਂ ਦੇ, ਭੂਆਂ ਦੇ, ਮਾਸੀਆਂ ਦੇ, ਕਿ ਇੱਕ ਦਿਲ ਤੋਂ ਜੁੜੇ ਹੁੰਦੇ ਆ। ਇਹ ਰਿਸ਼ਤੇ ਜਿਹੜੇ ਦਿਲ ਤੋਂ ਨਹੀਂ ਜੁੜੇ ਹੁੰਦੇ, ਇਹ ਸਿਰਫ ਰਿਸ਼ਤੇ ਆ ਜਿਹੜੇ ਪੈਸੇ ਤੋਂ ਜੁੜੇ ਹੁੰਦੇ ਆ। ਹਰ ਇੱਕ ਦੇ ਨਾਲ, ਹਰ ਇੱਕ ਦਾ ਨਾਤਾ ਹੈ ਜਿਹੜਾ ਨਾ ਪੈਸੇ ਨਾਲ, ਮਾਂ ਪਿਓ ਦਾ, ਬੱਚਿਆਂ ਦਾ, ਭਰਾਵਾਂ ਦਾ, ਸਭ ਦਾ ਜਿਹੜਾ ਨਾਤਾ ਹੈ ਪੈਸਿਆਂ ਦਾ। ਪੈਸਿਆਂ ਤੋਂ ਬਗੈਰ ਤੁਹਾਨੂੰ ਕੋਈ ਪੁੱਛੂ ਤੱਕ ਨਹੀਂ। ਅਗਰ ਜੇ ਉਹ ਬੰਦਾ ਜਿਹੜਾ ਮਰਿਆ ਸੀ, ਉਹਦੇ ਕੋਲੇ ਜ਼ਮੀਨ ਬਹੁਤ ਹੁੰਦੀ, ਮੰਨ ਲਓ ਉਹਦੇ ਕੋਲੇ ਕਰੋੜ 2 ਕਰੋੜ ਰੁਪਈਏ ਦੀ ਪ੍ਰਾਪਰਟੀ ਹੁੰਦੀ, ਤੇ ਉਹਦੇ ਬੱਚੇ ਐਟੋਮੈਟਿਕਲੀ ਬਾਹਰੋਂ ਭੱਜੇ ਆਉਣੇ ਸੀ ਕਿ ਸਾਡੀ ਪ੍ਰਾਪਰਟੀ ਪਈ ਆ। ਉਹਨਾਂ ਨੂੰ ਪਤਾ ਸੀ ਕਿ ਇੱਕ ਛੋਟੇ ਜਿਹੇ ਘਰ ਦੇ ਵਿੱਚ ਰਹਿ ਰਿਹਾ ਸੀ, ਉੱਥੇ ਕੁਝ ਨਹੀਂ ਹੈਗਾ। ਜੇ ਮਕਾਨ ਹੋਊਗਾ ਵੀ ਤੇ 10, 20, 15 ਲੱਖ ਦਾ ਹੋਊਗਾ, ਕਿਉਂਕਿ ਓਨਾ ਖਰਚਾ ਉਹਨਾਂ ਦਾ ਉੱਥੋਂ ਆਉਣ ਤੇ ਲੱਗ ਜਾਣਾ ਸੀ। ਉਹਨਾਂ ਨੇ ਇਹੀ ਸੋਚਿਆ। ਤੁਸੀਂ ਇਹ ਦੇਖ ਲਓ ਵੀ ਮਾਂ ਪਿਓ ਆਪਣੇ ਬੱਚਿਆਂ ਵਾਸਤੇ ਕੀ ਕਰਦਾ ਹੈ, ਕਿੱਥੋਂ ਤੱਕ ਪਹੁੰਚਾਇਆ ਉਹਨੇ। ਆਪ ਦਿਹਾੜੀਆਂ ਕਰਕੇ ਲੜਕੇ ਨੂੰ ਅਮਰੀਕਾ ਪਹੁੰਚਾਇਆ ਤੇ ਲੜਕੀ ਨੂੰ ਦੁਬਈ, ਇੱਕ ਬਹੁਤ ਹੀ ਘਰਾਣੇ ਦੇ ਘਰੇ ਵਿਆਹੀ ਗਈ। ਤੇ ਹਾਲਤ ਜਾਂਦੇ ਜਾਂਦੇ ਦੀ ਉਹਦੀ ਬਜ਼ੁਰਗ ਦੀ ਕਿਹੋ ਜਿਹੀ ਹੋਈ, ਤੇ ਉਹਦਾ ਜਿਹੜਾ ਕਿਸੇ ਨੂੰ ਪਾਣੀ ਪਿਆਉਣਾ ਵੀ ਨਸੀਬ ਨਹੀਂ ਹੋਇਆ, ਤੇ ਜਿਹੜਾ ਉਹਦਾ ਮਾਸ ਸੀਗਾ ਉਹ ਵੀ ਚੂਹੇ ਨੇ ਖਾ ਲਿਆ। ਦੋਸਤੋ, ਮਾਂ ਪਿਓ ਦੀ ਸੇਵਾ ਜ਼ਰੂਰ ਕਰਿਆ ਕਰੋ, ਪਰ ਆਪਦੇ ਕੋਲੇ ਰਿਹਾ ਕਰੋ ਮਾਂ ਪਿਓ ਦੇ, ਉਹਦੇ ਕੰਟੈਕਟ 'ਚ ਜ਼ਰੂਰ ਰਿਹਾ ਕਰੋ। ਆਪਾਂ ਬਾਹਰ ਜਾ ਵੜਾਂਗੇ, ਸਾਰੀ ਦੁਨੀਆ ਘੁੰਮ ਲਾਂਗੇ, ਪਰ ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ ਤੇ ਉਹਨਾਂ ਨੇ ਆਪ ਭੁੱਖੇ ਰਹਿ ਰਹਿ ਕੇ ਇੱਕ ਇੱਕ ਟਾਈਮ ਵੀ ਰੋਟੀ ਖਾ ਕੇ ਤੇ ਸਾਨੂੰ ਪੜ੍ਹਾਇਆ ਲਿਖਾਇਆ ਤੇ ਬੜਾ ਕੁਝ, ਜਿਹੜੀਆਂ ਚੀਜ਼ਾਂ ਉਹਨਾਂ ਨੇ ਕਦੇ ਨਹੀਂ ਵੀ ਵਰਤੀਆਂ ਸੀ ਆਪਦੀ ਜ਼ਿੰਦਗੀ ਦੇ ਵਿੱਚ। ਹੋ ਸਕਦਾ ਉਹ ਜਿੱਥੇ ਸ਼ਹਿਰ ਜਾਂਦੇ ਹੋਣ, ਪੈਦਲ ਹੀ ਜਾਂਦੇ ਹੋਣ, ਕਿਤੇ ਉਹ ਅੱਜ ਤੱਕ ਗੱਡੀ ਤੇ ਵੀ ਨਹੀਂ ਚੜ੍ਹੇ ਹੋਣ, ਤੇ ਕਦੇ ਉਹਨਾਂ ਨੇ ਇਹੋ ਜਿਹੀਆਂ ਚੀਜ਼ਾਂ ਵੀ ਨਹੀਂ ਖਾਧੀਆਂ ਹੋਣਗੀਆਂ ਜਿਹੜੀਆਂ ਬਰਗਰ ਪੀਜ਼ੇ ਜਿਹੜੇ ਹੁਣ ਆਪਾਂ ਖਾਂਦੇ ਆਂ, ਤੇ ਆਪਾਂ ਨੂੰ ਉਹ ਖਵਾਉਂਦੇ ਰਹੇ ਆ ਤੇ ਆਪਾਂ ਨੂੰ ਇੱਥੋਂ ਤੱਕ ਪਹੁੰਚਾਤਾ। ਆਪਾਂ ਨੂੰ ਯਾਦ ਕਰਨਾ ਚਾਹੀਦਾ। ਮਾਂ ਪਿਓ ਦਾ ਦੇਣਾ ਕੋਈ ਨਹੀਂ ਦੇ ਸਕਦਾ। ਰਿਸ਼ਤੇ ਨਾਤੇ ਸਾਰੇ ਪੈਸਿਆਂ ਨਾਲ ਜੁੜੇ ਆ। ਮੈਂ ਪਹਿਲਾਂ ਵੀ ਕਿਹਾ ਸੀ ਕਿ ਜੇ ਤੁਹਾਡੀ ਜੇਬ 'ਚ ਪੈਸਾ ਤਾਂ ਤੁਹਾਡੇ ਨਾਲ ਰਿਸ਼ਤੇ ਜੁੜੇ ਵੇ ਆ, ਨਹੀਂ ਕੋਈ ਨਹੀਂ ਹੈਗਾ। ਤੇ ਦੋਸਤੋ, ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ, ਤਦ ਤੱਕ ਵਾਸਤੇ ਧੰਨਵਾਦ।